ਜੀਵਨ ਵਿੱਚ ਵੱਡੀਆਂ ਮੱਲਾਂ ਮਾਰਨ ਵਾਲੇ ਵਿਅਕਤੀ ਕਿਸੇ ਵਿਸ਼ੇਸ਼ ਕਿਸਮ ਦੇ ਵਿਅਕਤੀ ਨਹੀਂ ਹੁੰਦੇ ਅਤੇ ਨਾ ਹੀ ਕਿਸੇ ਵਿਸ਼ੇਸ਼ ਜਾਤੀ, ਧਰਮ, ਕੌਮ ਜਾਂ ਵਰਗ ਨਾਲ ਸੰਬੰਧ ਰੱਖਦੇ ਹਨ। ਉਹ ਕੇਵਲ ਇੱਕ ਗੱਲ ਵਿੱਚ ਦੂਸਰਿਆਂ ਨਾਲੋਂ ਵੱਖਰੇ ਅਤੇ ਵਿਸ਼ੇਸ਼ ਹੁੰਦੇ ਹਨ ਕਿ ਉਹਨਾਂ ਦੀ ਜੀਵਨ ਪ੍ਰਤੀ ਪਹੁੰਚ ਦੂਸਰਿਆਂ ਨਾਲੋਂ ਵੱਖਰੀ ਹੁੰਦੀ ਹੈ। ਉੱਚੀਆਂ ਪ੍ਰਾਪਤੀਆਂ ਦਾ ਰਸਤਾ ਕਠਿਨ ਜ਼ਰੂਰ ਹੈ, ਪਰ ਅਸੰਭਵ ਨਹੀਂ। ਇਤਿਹਾਸ ਅਜਿਹੇ ਵਿਅਕਤੀਆਂ ਦੀਆਂ ਉਦਾਹਰਨਾਂ ਨਾਲ ਭਰਪੂਰ ਹੈ, ਜਿਨ੍ਹਾਂ ਨੇ ਸਧਾਰਨ ਹਾਲਤਾਂ ਵਿੱਚੋਂ ਉੱਠ ਕੇ ਪ੍ਰਾਪਤੀਆਂ ਦੀਆਂ ਸਿਖਰਾਂ ਨੂੰ ਛੋਹਿਆ। ਇਬਰਾਹਿਮ ਲਿੰਕਨ ਇੱਕ ਅਤਿ ਗਰੀਬ ਪਰਿਵਾਰ ਵਿੱਚ ਪੈਦਾ ਹੋਏ ਸਨ, ਪਰੰਤੂ ਉਹ ਅਮਰੀਕਾ ਦੇ ਸਰਬ ਉੱਚ ਅਹੁਦੇ 'ਤੇ ਪਹੁੰਚੇ। ਨੈਪੋਲੀਅਨ ਅਤੇ ਹਿਟਲਰ ਦੋਨੋਂ ਹੀ ਫੌਜ ਵਿੱਚ ਸਧਾਰਨ ਨਾਇਕ ਸਨ, ਪਰੰਤੂ ਆਪਣੇ ਵਿਸ਼ੇਸ਼ ਗੁਣਾਂ ਸਦਕਾ ਉਹ ਦੁਨੀਆ ਦੇ ਪ੍ਰਸਿੱਧ ਜਰਨੈਲ ਅਤੇ ਜੇਤੂ ਬਣੇ। ਐਲਨ ਕੀਲਰ ਨਾ ਕੇਵਲ ਗੂੰਗੀ ਅਤੇ ਬੋਲੀ ਸੀ, ਸਗੋਂ ਅੱਖਾਂ ਤੋਂ ਵੀ ਅੰਨ੍ਹੀ ਸੀ। ਉਸ ਨੇ ਸਾਹਿਤ ਵਿੱਚ ਆਪਣੀ ਵਿਸ਼ੇਸ਼ ਥਾਂ ਬਣਾਈ। ਅੰਗਰੇਜ਼ੀ ਦਾ ਪ੍ਰਸਿੱਧ ਕਵੀ ਮਿਲਟਨ ਆਪਣੀ ਅਧਖੜ ਉਮਰ ਵਿੱਚ ਅੰਨ੍ਹਾ ਹੋ ਗਿਆ ਸੀ। ਉਸ ਨੇ ਆਪਣੇ ਵਿਸ਼ਵ ਪ੍ਰਸਿੱਧ ਮਹਾਂਕਾਵਿ ਪੈਰਾਡਾਈਜ਼ ਲਾਸਟ ਅਤੇ ਪੈਰਾਡਾਈਜ਼ ਰੀਗੇਨ ਦੀ ਰਚਨਾ ਨੇਤਰਹੀਣ ਹੋਣ ਤੋਂ ਬਾਅਦ ਹੀ ਕੀਤੀ। ਡਿਜ਼ਰੈਲੀ ਜਦ ਪਹਿਲੀ ਵਾਰ ਭਾਸ਼ਣ ਦੇਣ ਲੱਗਾ ਤਾਂ ਉਸ ਨੂੰ ਸੁਣਨ ਲਈ ਕੋਈ ਤਿਆਰ ਨਹੀਂ ਸੀ। ਉਸ ਨੇ ਕਿਹਾ, "ਇੱਕ ਦਿਨ ਆਵੇਗਾ ਜਦ ਤੁਸੀਂ ਮੈਨੂੰ ਸੁਣੋਗੇ।" ਉਹ ਇੰਗਲੈਂਡ ਦਾ ਪ੍ਰਧਾਨ ਮੰਤਰੀ ਬਣਿਆ ਅਤੇ ਲੋਕ ਉਸ ਦੇ ਇੱਕ-ਇੱਕ ਸ਼ਬਦ ਨੂੰ ਮੰਤਰ-ਮੁਗਧ ਹੋ ਕੇ ਸੁਣਨ ਲੱਗੇ। ਲੈਨਿਨ ਅਤੇ ਮਾਓ ਜ਼ੇ ਤੁੰਗ ਦੀ ਨਿਰੰਤਰ ਘਾਲਣਾ ਨੇ ਨਾ ਕੇਵਲ ਉਹਨਾਂ ਨੂੰ ਨਿੱਜੀ ਬੁਲੰਦੀਆਂ 'ਤੇ ਪਹੁੰਚਾਇਆ, ਸਗੋਂ ਉਹਨਾਂ ਦੇ ਦੇਸ਼ਾਂ ਨੂੰ ਵੀ ਵਿਸ਼ਵ ਸ਼ਕਤੀਆਂ ਦੀ ਕਤਾਰ ਵਿੱਚ ਖੜ੍ਹਾ ਕੀਤਾ। ਜੀਵਨ ਵਿੱਚ ਉੱਚੀਆਂ ਪ੍ਰਾਪਤੀਆਂ ਕਰਨ ਲਈ ਸਭ ਤੋਂ ਪਹਿਲਾਂ ਜੀਵਨ ਪ੍ਰਤੀ ਹਾਂ-ਪੱਖੀ ਅਤੇ ਕਾਰਜਸ਼ੀਲ ਦ੍ਰਿਸ਼ਟੀਕੋਣ ਅਪਣਾਉਣਾ ਚਾਹੀਦਾ ਹੈ। ਸਕਾਰਾਤਮਕ ਪਹੁੰਚ ਤੋਂ ਬਿਨਾਂ ਕੋਈ ਵੀ ਵਿਅਕਤੀ ਆਸ਼ਾਵਾਦੀ ਨਹੀਂ ਹੋ ਸਕਦਾ ਅਤੇ ਆਸ਼ਾਵਾਦ ਤੋਂ ਬਿਨਾਂ ਕੋਈ ਵਿਅਕਤੀ ਅੱਗੇ ਨਹੀਂ ਵਧ ਸਕਦਾ। ਇਸ ਲਈ ਇਹ ਜ਼ਰੂਰੀ ਹੈ ਕਿ ਤੁਸੀਂ ਜੀਵਨ ਵਿੱਚ ਕੁਝ ਕਰਨ ਅਤੇ ਕੁਝ ਬਣਨ ਦਾ ਨਿਸ਼ਚਾ ਕਰੋ। ਹਾਂ-ਪੱਖੀ ਪਹੁੰਚ ਦੇ ਨਾਲ ਤੁਹਾਨੂੰ ਆਪਣਾ ਜੀਵਨ ਉਦੇਸ਼ ਨਿਰਧਾਰਤ ਕਰਨਾ ਪਵੇਗਾ। ਜੇਕਰ ਤੁਹਾਡਾ ਨਿਸ਼ਾਨਾ ਹੀ 100 ਫੁੱਟ ਦੀ ਉਚਾਈ 'ਤੇ ਪਹੁੰਚਣਾ ਹੈ, ਤਾਂ ਤੁਸੀਂ 1000 ਫੁੱਟ ਦੀ ਉਚਾਈ 'ਤੇ ਪਹੁੰਚਣ ਦੀ ਆਸ ਨਹੀਂ ਰੱਖ ਸਕਦੇ। ਸਿਆਣੇ ਕਹਿੰਦੇ ਹਨ ਕਿ ਜੀਵਨ ਵਿੱਚ ਅਸਫਲ ਹੋ ਜਾਣਾ ਕੋਈ ਸ਼ਰਮ ਵਾਲੀ ਗੱਲ ਨਹੀਂ, ਪਰੰਤੂ ਛੋਟਾ ਨਿਸ਼ਾਨਾ ਜ਼ਰੂਰ ਸ਼ਰਮ ਵਾਲੀ ਗੱਲ ਹੈ। ਤੁਹਾਡਾ ਲਕਸ਼ ਸਪੱਸ਼ਟ ਹੋਣਾ ਚਾਹੀਦਾ ਹੈ ਅਤੇ ਉੱਚਾ ਹੋਣਾ ਚਾਹੀਦਾ ਹੈ, ਤਾਂ ਹੀ ਤੁਸੀਂ ਮਾਣਯੋਗ ਪ੍ਰਾਪਤੀਆਂ ਕਰ ਸਕਦੇ ਹੋ।
ਉੱਚੇ ਸੁਪਨੇ ਤੁਹਾਡੀ ਕਾਰਜ ਸਮਰੱਥਾ ਵਿੱਚ ਵਾਧਾ ਕਰਦੇ ਹਨ ਅਤੇ ਤੁਹਾਨੂੰ ਨਿਰੰਤਰ ਯਤਨ ਕਰਨ ਦੀ ਪ੍ਰੇਰਨਾ ਦਿੰਦੇ ਹਨ। ਸੰਘਰਸ਼ ਕਦੇ ਵੀ ਵਿਅਰਥ ਨਹੀਂ ਹੁੰਦਾ ਅਤੇ ਸਖਤ ਮਿਹਨਤ ਕਦੇ ਵੀ ਫਲ ਰਹਿਤ ਨਹੀਂ ਹੁੰਦੀ। ਜੇ ਤੁਸੀਂ ਚੱਲੋਗੇ ਤਾਂ ਜ਼ਰੂਰ ਪਹੁੰਚੋਗੇ। ਜੇ ਤੁਸੀਂ ਚੱਲੋਗੇ ਹੀ ਨਹੀਂ ਤਾਂ ਪਹੁੰਚੋਗੇ ਕਿਸ ਤਰ੍ਹਾਂ? ਪਰੰਤੂ ਸਾਨੂੰ ਇਹ ਵੀ ਸਪਸ਼ਟ ਹੋਣਾ ਚਾਹੀਦਾ ਹੈ ਕਿ ਅਸੀਂ ਪਹੁੰਚਣਾ ਕਿੱਥੇ ਹੈ। ਜੀਵਨ ਵਿੱਚ ਧੀਰਜ ਅਤੇ ਦ੍ਰਿੜਤਾ ਦੀ ਆਪਣੀ ਹੀ ਮਹਾਨਤਾ ਹੈ। ਕੁਝ ਵਿਅਕਤੀ ਥੋੜ੍ਹੇ ਜਿਹੇ ਯਤਨ ਕਰਨ ਤੋਂ ਬਾਅਦ ਹੀ ਫਲ ਪ੍ਰਾਪਤ ਕਰਨਾ ਚਾਹੁੰਦੇ ਹਨ। ਜਦ ਉਹਨਾਂ ਨੂੰ ਆਪਣੇ ਯਤਨਾਂ ਦਾ ਫਲ ਇੱਕਦਮ ਪ੍ਰਾਪਤ ਨਹੀਂ ਹੁੰਦਾ ਤਾਂ ਉਹ ਨਿਰਾਸ਼ ਹੋ ਜਾਂਦੇ ਹਨ ਅਤੇ ਯਤਨ ਕਰਨੇ ਹੀ ਛੱਡ ਦਿੰਦੇ ਹਨ। ਅਜਿਹੀ ਪਹੁੰਚ ਗਲਤ ਹੈ। ਸਫਲਤਾ ਇੱਕ ਨਿਰੰਤਰ ਪ੍ਰਕਿਰਿਆ ਹੈ ਅਤੇ ਜਿਸ ਦੀ ਚਰਮ ਸੀਮਾ ਹੀ ਸਭ ਕੁਝ ਨਹੀਂ ਹੁੰਦੀ। ਤੁਹਾਡੀ ਕਾਰਜਸ਼ੀਲਤਾ ਵੀ ਸਫਲਤਾ ਦਾ ਇੱਕ ਹਿੱਸਾ ਹੁੰਦੀ ਹੈ, ਪਰੰਤੂ ਤੁਸੀਂ ਇਸ ਨੂੰ ਮਹਿਸੂਸ ਨਹੀਂ ਕਰਦੇ। ਸੋ ਧੀਰਜ ਅਤੇ ਦ੍ਰਿੜਤਾ ਦਾ ਪੱਲਾ ਘੁੱਟ ਕੇ ਫੜੀ ਰੱਖੋ ਅਤੇ ਨਿਰਾਸ਼ਾ, ਚਿੰਤਾ, ਘਬਰਾਹਟ ਅਤੇ ਡਰ ਨੂੰ ਆਪਣੇ ਨੇੜੇ ਨਾ ਟਪਕਣ ਦਿਓ। ਇਹ ਸੰਭਵ ਹੀ ਨਹੀਂ ਕਿ ਤੁਸੀਂ ਮਹਾਨਤਾ ਦੇ ਰਸਤੇ 'ਤੇ ਚੱਲ ਰਹੇ ਹੋਵੋ ਅਤੇ ਰਸਤੇ ਵਿੱਚ ਰੁਕਾਵਟਾਂ ਤੇ ਮੁਸ਼ਕਲਾਂ ਪੇਸ਼ ਨਾ ਆਉਣ। ਦੁਸ਼ਵਾਰੀਆਂ ਅਤੇ ਕਠਿਨਾਈਆਂ ਤੋਂ ਘਬਰਾਉਣ ਵਾਲੇ ਵਿਅਕਤੀਆਂ ਨੂੰ ਮਹਾਨਤਾ ਦਾ ਸੁਪਨਾ ਲੈਣਾ ਛੱਡ ਦੇਣਾ ਚਾਹੀਦਾ ਹੈ। ਦੁਸ਼ਵਾਰੀਆਂ ਅਤੇ ਕਠਿਨਾਈਆਂ ਨੇ ਹੀ ਤੁਹਾਨੂੰ ਹੌਸਲਾ ਅਤੇ ਤਾਕਤ ਬਖਸ਼ਣੀ ਹੈ ਅਤੇ ਇਹਨਾਂ ਹੀ ਤੁਹਾਡੀਆਂ ਲੁਕੀਆਂ ਯੋਗਤਾਵਾਂ ਨੂੰ ਉਜਾਗਰ ਕਰਨਾ ਹੈ। ਤੁਸੀਂ ਹਰ ਹਾਲਤ ਵਿੱਚ ਅੱਗੇ ਵਧਣਾ ਹੈ। ਸਮੱਸਿਆਵਾਂ ਆਪਣੇ ਆਪ ਹੱਲ ਹੋ ਜਾਣਗੀਆਂ ਅਤੇ ਰੁਕਾਵਟਾਂ ਖੁਦ ਬਖੁਦ ਦੂਰ ਹੋ ਜਾਣਗੀਆਂ। ਹੇਠ ਲਿਖੇ 10 ਨੁਕਤੇ ਜੀਵਨ ਦੇ ਵੱਖ-ਵੱਖ ਪਹਿਲੂਆਂ ਨਾਲ ਸੰਬੰਧ ਰੱਖਦੇ ਹਨ ਅਤੇ ਜੀਵਨ ਦੀ ਉਚਿਤ ਸਮਝ ਲਈ ਬਹੁਤ ਲਾਭਕਾਰੀ ਹੋ ਸਕਦੇ ਹਨ। ਸਾਨੂੰ ਹਮੇਸ਼ਾ ਇਹਨਾਂ ਨੁਕਤਿਆਂ ਨੂੰ ਧਿਆਨ ਵਿੱਚ ਰੱਖਣਾ ਚਾਹੀਦਾ ਹੈ। 1. ਮਨੁੱਖ ਜਨਮ ਤੋਂ ਨਾ ਤਾਂ ਚੰਗਾ ਹੁੰਦਾ ਹੈ ਅਤੇ ਨਾ ਬੁਰਾ। ਉਸ ਦੀ ਸਮਾਜਿਕ ਉਪਯੋਗਤਾ ਅਤੇ ਨਿੱਜੀ ਸੁਯੋਗਤਾ ਉਸ ਦੀ ਵਿਅਕਤੀਗਤ ਸਿਖਲਾਈ ਅਤੇ ਵਿਕਾਸ 'ਤੇ, ਉਸ ਦੇ ਜੀਵਨ ਦੇ ਮੁੱਢਲੇ ਅਨੁਭਵਾਂ ਦੀ ਸਮਝ 'ਤੇ, ਉਸ ਦੇ ਸਾਹਮਣੇ ਮੌਜੂਦ ਸਥਿਤੀਆਂ 'ਤੇ ਨਿਰਭਰ ਕਰਦੀ ਹੈ। 2. ਮਨੁੱਖ ਨੂੰ ਆਪਣੀ ਵਿਅਕਤੀਗਤ ਯੋਗਤਾ ਅਤੇ ਸ਼ਕਤੀਆਂ ਦਾ ਅਹਿਸਾਸ ਨਹੀਂ ਹੁੰਦਾ। ਉਸ ਅੰਦਰ ਅਜਿਹੀਆਂ ਮਾਨਸਿਕ, ਨੈਤਿਕ ਅਤੇ ਰਚਨਾਤਮਕ ਯੋਗਤਾਵਾਂ ਹੁੰਦੀਆਂ ਹਨ ਜਿਨ੍ਹਾਂ ਨੂੰ ਉਹ ਪਹਿਚਾਣ ਨਹੀਂ ਪਾਉਂਦਾ ਅਤੇ ਇਸ ਲਈ ਉਹ ਅੱਧ-ਵਰਤੀਆਂ ਜਾਂ ਅਣਵਰਤੀਆਂ ਹੀ ਰਹਿ ਜਾਂਦੀਆਂ ਹਨ। 3. ਮਨੁੱਖ ਆਪਣੇ ਕਾਰਜਾਂ ਨੂੰ ਆਪਣੇ ਕਾਬੂ ਵਿੱਚ ਰੱਖ ਸਕਦਾ ਹੈ। ਜਜ਼ਬਾਤ ਉਸ ਦੇ ਮਾਲਕ ਨਹੀਂ, ਸਗੋਂ ਉਸ ਦੇ ਗੁਲਾਮ ਹੁੰਦੇ ਹਨ। ਉਹ ਸਵੈ ਦੁਆਰਾ ਨਿਰਧਾਰਤ ਦ੍ਰਿਸ਼ਟੀਕੋਣਾਂ, ਉਦੇਸ਼ਾਂ ਅਤੇ ਵਿਸ਼ਵਾਸਾਂ ਤੋਂ ਪ੍ਰੇਰਿਤ ਹੁੰਦਾ ਹੈ। ਹੋ ਸਕਦਾ ਹੈ ਉਸ ਨੂੰ ਇਸ ਗੱਲ ਦਾ ਅਹਿਸਾਸ ਨਾ ਹੋਵੇ। 4. ਮਨੁੱਖ ਅਣਜਾਣੇ ਹੀ ਆਪਣੀ ਤਕਦੀਰ ਨੂੰ ਪ੍ਰਭਾਵਿਤ ਕਰਦਾ ਹੈ। ਉਸ ਨੂੰ ਇਸ ਗੱਲ ਦਾ ਤਾਂ ਪਤਾ ਹੁੰਦਾ ਹੈ ਕਿ ਉਸ ਨਾਲ ਕੀ ਕੀਤਾ ਜਾ ਰਿਹਾ ਹੈ, ਪਰੰਤੂ ਉਸ ਨੂੰ ਇਸ ਗੱਲ ਦਾ ਬਹੁਤ ਘੱਟ ਪਤਾ ਹੁੰਦਾ ਹੈ ਕਿ ਉਹ ਦੂਸਰਿਆਂ ਨਾਲ ਜਾਂ ਖੁਦ ਆਪਣੇ ਨਾਲ ਕੀ ਕਰ ਰਿਹਾ ਹੈ।
5. ਮਨੁੱਖ ਦੇ ਪੂਰਨ ਸਮਾਜਿਕ ਯੋਗਦਾਨ ਅਤੇ ਸਹਿਯੋਗ ਦੇ ਰਸਤੇ ਵਿੱਚ ਸਭ ਤੋਂ ਵੱਡੀ ਰੁਕਾਵਟ ਇਹ ਹੁੰਦੀ ਹੈ ਕਿ ਉਹ ਆਪਣੀ ਸ਼ਕਤੀ ਅਤੇ ਮਹੱਤਤਾ ਨੂੰ ਅਸਲ ਨਾਲੋਂ ਘੱਟ ਸਮਝਦਾ ਹੈ। ਗਲਤ ਵਿੱਦਿਅਕ ਪ੍ਰਣਾਲੀ ਕਈ ਵਾਰ ਮਨੁੱਖ ਦੇ ਮਨ ਵਿੱਚ ਗਲਤ ਧਾਰਨਾਵਾਂ ਅਤੇ ਦ੍ਰਿਸ਼ਟੀਕੋਣ ਭਰ ਦਿੰਦੀ ਹੈ, ਜਿਸ ਦੇ ਨਤੀਜੇ ਵਜੋਂ ਉਹ ਆਪਣੇ ਆਪ ਨੂੰ ਦੂਸਰਿਆਂ ਤੋਂ ਘਟੀਆ ਸਮਝਣ ਲੱਗ ਪੈਂਦਾ ਹੈ। 6. ਮਨੁੱਖ ਦੀ ਹਾਰ ਅਤੇ ਗਿਰਾਵਟ ਦਾ ਸਭ ਤੋਂ ਵੱਡਾ ਕਾਰਨ ਡਰ ਹੈ। ਹੌਸਲਾ ਅਤੇ ਆਪਣੀ ਯੋਗਤਾ ਵਿੱਚ ਵਿਸ਼ਵਾਸ ਸਾਰੇ ਗੁਣਾਂ ਦੀ ਨੀਂਹ ਹੈ। ਆਪਣੀ ਮਹੱਤਤਾ ਦੇ ਅਹਿਸਾਸ ਦੁਆਰਾ ਉਹ ਇੰਜ ਮਹਿਸੂਸ ਕਰ ਸਕਦਾ ਹੈ ਜਿਵੇਂ ਕਿ ਉਸ ਦਾ ਦੂਸਰਿਆਂ ਨਾਲ ਕੋਈ ਸਬੰਧ ਹੋਵੇ ਅਤੇ ਉਹ ਦੂਸਰਿਆਂ ਵਿੱਚ ਦਿਲਚਸਪੀ ਲੈ ਸਕਦਾ ਹੋਵੇ। 7. ਸੰਤੁਲਿਤ ਮਨੁੱਖੀ ਰਿਸ਼ਤਿਆਂ ਦਾ ਆਧਾਰ ਆਪਣੇ ਲਈ ਸਵੈਮਾਣ ਅਤੇ ਦੂਸਰਿਆਂ ਦੇ ਅਧਿਕਾਰਾਂ ਅਤੇ ਸ਼ਾਨ ਪ੍ਰਤੀ ਸਨਮਾਨ ਹੈ। ਮਨੁੱਖੀ ਝਗੜਿਆਂ ਨੂੰ ਤਾਕਤ ਜਾਂ ਭੈ ਦੁਆਰਾ ਹੱਲ ਕਰਨਾ ਇਸ ਵਿੱਚ ਸ਼ਾਮਲ ਹੈ। ਸਮਾਜਿਕ ਸੰਤੁਲਨ ਕੇਵਲ ਸਮਾਨਤਾ ਅਤੇ ਲੋਕਤੰਤਰ ਦੀ ਭਾਵਨਾ ਦੇ ਆਧਾਰ 'ਤੇ ਕੀਤੇ ਗਏ ਸਮਝੌਤਿਆਂ ਦੁਆਰਾ ਹੀ ਪ੍ਰਾਪਤ ਕੀਤਾ ਜਾ ਸਕਦਾ ਹੈ। 8. ਲੋਕਤੰਤਰ ਵਿੱਚ ਸਧਾਰਨ ਮਨੁੱਖ ਸ਼ਾਸਕ ਹੁੰਦਾ ਹੈ। ਇਸ ਲਈ ਸਮਾਜ ਦਾ ਹਰ ਮੈਂਬਰ ਉਸ ਮਾਣ ਅਤੇ ਸਤਿਕਾਰ ਦਾ ਹੱਕਦਾਰ ਹੋਣਾ ਚਾਹੀਦਾ ਹੈ ਜਿਹੜਾ ਕਿ ਕਿਸੇ ਸ਼ਾਸਕ ਨੂੰ ਦਿੱਤਾ ਜਾਂਦਾ ਹੈ। ਬੁਨਿਆਦੀ ਮਨੁੱਖੀ ਸਮਾਨਤਾ ਉੱਪਰ ਨਸਲ, ਰੰਗ, ਧਰਮ, ਲਿੰਗ, ਉਮਰ, ਸਮਾਜਿਕ ਅਤੇ ਆਰਥਿਕ ਰੁਤਬਾ, ਵਿੱਦਿਆ, ਸਰੀਰਕ ਜਾਂ ਮਾਨਸਿਕ ਸਿਹਤ ਅਤੇ ਸੁੰਦਰਤਾ, ਸਦਾਚਾਰਕ ਅਤੇ ਬੌਧਿਕ ਵਿਕਾਸ, ਨਿਪੁੰਨਤਾ ਅਤੇ ਨਿੱਜੀ ਪ੍ਰਾਪਤੀਆਂ ਦਾ ਕੋਈ ਪ੍ਰਭਾਵ ਨਹੀਂ ਪੈਣਾ ਚਾਹੀਦਾ। ਉਪਰੋਕਤ ਕਾਰਨਾਂ 'ਤੇ ਆਧਾਰਿਤ ਕੋਈ ਵੀ ਵਧੀਆਪਨ ਜਾਂ ਘਟੀਆਪਨ ਦਾ ਅਹਿਸਾਸ ਬਿਲਕੁਲ ਨਿਰਆਧਾਰ ਅਤੇ ਗਲਤ ਹੈ। 9. ਧਰਤੀ ਦੀ ਸ਼ਾਂਤੀ ਅਤੇ ਮਨ ਦੀ ਸ਼ਾਂਤੀ ਤਦ ਹੀ ਪ੍ਰਾਪਤ ਹੋ ਸਕਦੀ ਹੈ ਜਦ ਇੱਕ ਮਨੁੱਖ ਦੀ ਦੂਸਰੇ ਮਨੁੱਖ ਉੱਪਰ ਸਰਦਾਰੀ ਖਤਮ ਹੋ ਜਾਏਗੀ ਅਤੇ ਜਦ ਹਰ ਵਿਅਕਤੀ ਦੀ ਮਹੱਤਤਾ ਉਸ ਦੀਆਂ ਆਪਣੀਆਂ ਨਜ਼ਰਾਂ ਵਿੱਚ ਅਤੇ ਦੂਸਰੇ ਲੋਕਾਂ ਦੀਆਂ ਨਜ਼ਰਾਂ ਵਿੱਚ ਪੂਰੀ ਤਰ੍ਹਾਂ ਸਥਾਪਿਤ ਹੋ ਜਾਏਗੀ ਅਤੇ ਜਦ ਸ਼ਾਨ ਜਾਂ ਸ਼ਕਤੀ ਦੀ ਇੱਛਾ ਕਿਸੇ ਮਨੁੱਖ ਨੂੰ ਦੂਸਰੇ ਮਨੁੱਖ ਦੇ ਵਿਰੁੱਧ ਖੜ੍ਹਾ ਨਹੀਂ ਹੋਣ ਦੇਵੇਗੀ। 10. ਸਾਨੂੰ ਇੱਕ ਦੂਸਰੇ ਦੀ ਸਹਾਇਤਾ ਦੀ ਨਿਰੰਤਰ ਲੋੜ ਹੁੰਦੀ ਹੈ ਤਾਂ ਜੋ ਅਸੀਂ ਆਪਣੀਆਂ ਸਮਰੱਥਾਵਾਂ ਦੀ ਪੂਰੀ ਵਰਤੋਂ ਕਰ ਸਕੀਏ, ਆਪਣੇ ਚੰਗੇ ਇਰਾਦਿਆਂ ਅਤੇ ਨੇਕ ਇੱਛਾਵਾਂ ਨੂੰ ਮਜ਼ਬੂਤ ਕਰ ਸਕੀਏ ਅਤੇ ਨਿਰਾਸ਼ਾਜਨਕ ਅਤੇ ਮਨੋਬਲ ਘਟਾਉਣ ਵਾਲਿਆਂ ਅਨੁਭਵਾਂ ਦਾ ਟਾਕਰਾ ਕਰ ਸਕੀਏ। ਧੰਨਵਾਦ।